ਪੰਜਾਬੀਓ, ਇਹ ਖਬਰ ਪੰਜਾਬ ਦੇ ਨਾਲ ਜੁੜੀ ਹੋਈ ਹੈ, ਪੰਜਾਬ ਦੇ ਸਿੱਖਾਂ ਸਰਦਾਰਾਂ ਦੇ ਨਾਲ ਜੁੜੀ ਹੋਈ ਹੈਗੀ। ਸੋ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਹੱਕ ਬਣਦਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਾਮਲਾ ਜਿਹੜਾ Haryana ਦੇ ਕੈਥਲ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਨੂੰ ਖਾਲਿਸਤਾਨੀ ਕਹਿੰਦੇ ਹੋਏ ਉਸ ਨੂੰ ਇੱਟਾਂ ਰੋੜਿਆਂ ਦੇ ਨਾਲ ਕੁੱਟਿਆ ਮਾਰਿਆ ਗਿਆ ਹੈਗਾ। ਤਸਵੀਰਾਂ ਜਿਹੜੀਆਂ ਹਰਿਆਣੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿਹਾ ਜਾ ਰਿਹਾ ਕਿ ਉਸ ਨੌਜਵਾਨ ਨੂੰ ਜਿਹੜਾ ਖਾਲਿਸਤਾਨੀ ਕਹਿ ਕੇ ਉਸਦੇ ਇੱਟਾਂ ਰੋੜੇ ਮਾਰੇ ਗਏ ਅਣਪਛਾਤੇ ਵਿਅਕਤੀਆਂ ਦੇ ਵੱਲੋਂ। ਸੋ ਉਹ ਵੀ ਜਿਹੜਾ ਸਿੱਖ ਸਰਦਾਰ ਨੌਜਵਾਨ ਸੀ, ਜਿਸ ਨੇ ਦਸਤਾਰ ਸਜਾਈ ਹੋਈ ਸੀਗੀ, ਕੇਸ ਦਾੜ੍ਹੀ ਮੌਜੂਦ ਸੀ ਉਸ ਨੌਜਵਾਨ ਦੇ। ਸੋ ਉਸ ਨੂੰ ਖਾਲਿਸਤਾਨੀ ਕਹਿ ਕੇ ਉਸਦੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ। ਨਾ ਤਾਂ ਉਹ ਵਿਅਕਤੀ ਨੌਜਵਾਨ ਕਿਸੇ ਨੂੰ, ਉਹਨਾਂ ਵਿਅਕਤੀਆਂ ਚੋਂ ਕਿਸੇ ਨੂੰ ਜਾਣਦਾ ਸੀਗਾ, ਨਾ ਹੀ ਉਸਦੀ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਨਿੱਜੀ ਦੁਸ਼ਮਣੀ ਸੀ। ਸੋ ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਜੋ ਮਾਮਲਾ ਪੰਜਾਬ ਦੇ ਵਿੱਚ ਕੁਝ ਦਿਨ ਪਹਿਲਾਂ ਕਹਿ ਦਈਏ ਕਿ ਚੰਡੀਗੜ੍ਹ ਦੇ ਵਿੱਚ ਸ਼ੁਰੂ ਹੋਇਆ ਉਹ ਮਾਮਲਾ, ਜਿੱਥੋਂ Kangna Ranaut ਦੇ ਥੱਪੜ ਮਾਰਿਆ ਗਿਆ, ਉਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਸਿੱਖਾਂ ਨੂੰ, ਪੰਜਾਬੀਆਂ ਨੂੰ ਖਾਲਿਸਤਾਨੀ ਜਿਹੜਾ ਉਹ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਅਜਿਹੀਆਂ ਘਟਨਾਵਾਂ ਦਾ ਸਾਹਮਣੇ ਆਉਣਾ ਕਿਤੇ ਨਾ ਕਿਤੇ ਜਿਹੜਾ ਪੰਜਾਬੀਆਂ ਤੇ ਸਿੱਖ ਸਰਦਾਰਾਂ ਦੇ ਲਈ ਚਿੰਤਾ ਦਾ ਵਿਸ਼ਾ ਹੈਗਾ। ਜੋ ਪੰਜਾਬ ਤੋਂ ਬਾਹਰ ਰਹਿੰਦੇ ਨੇ ਜਾਂ ਫਿਰ ਜੋ ਪੰਜਾਬ ਤੋਂ ਬਾਹਰ ਕਿਸੇ ਕੰਮਕਾਜ ਦੇ ਲਈ ਦੂਜੀਆਂ ਸਟੇਟਾਂ ਦੇ ਵਿੱਚ ਜਾਂਦੇ ਨੇ, ਇੱਕ ਅਜਿਹੇ ਤਰੀਕੇ ਦਾ ਜਿਹੜਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਹੈਗਾ, ਜਿਸ ਤਰ੍ਹਾਂ 1984 ਦੇ ਵਿੱਚ ਸਿਰ ਦੇ ਉੱਪਰ ਪੱਗ, ਕੇਸ ਦਾੜ੍ਹੀ ਦੇਖਦੇ ਹੀ ਉਸ ਵਿਅਕਤੀ ਨੂੰ ਗਲ ਦੇ ਵਿੱਚ ਜਾਂ ਤਾਂ ਟਾਇਰ ਪਾ ਕੇ ਸਾੜ ਦਿੱਤਾ ਜਾਂਦਾ ਸੀਗਾ ਜਾਂ ਫਿਰ ਉਸ ਦੀ ਕਿਸੇ ਤਰੀਕੇ ਦੇ ਨਾਲ ਹੱਤਿਆ ਕਰ ਦਿੱਤੀ ਜਾਂਦੀ ਸੀਗੀ। ਇਹੋ ਜਿਹਾ ਮਾਹੌਲ ਜਿਹੜਾ ਹੁਣ ਦੇਸ਼ ਭਰ ਦੇ ਵਿੱਚ ਸਿੱਖਾਂ ਦੇ ਪ੍ਰਤੀ, ਸਰਦਾਰਾਂ ਦੇ ਪ੍ਰਤੀ ਬਣਾਇਆ ਜਾ ਰਿਹਾ ਹੈਗਾ। ਦੇਸ਼ ਭਰ ਦੇ ਵਿੱਚ ਖਾਲਿਸਤਾਨੀ ਸ਼ਬਦ ਨੂੰ 2014 ਤੋਂ ਬਾਅਦ ਇੰਨਾ ਜ਼ਿਆਦਾ ਜਿਹੜਾ ਪ੍ਰਚਾਰਿਆ ਗਿਆ ਹੈਗਾ। ਬੀਜੇਪੀ ਸਰਕਾਰ ਦੇ ਹੁੰਦੇ ਹੋਏ ਲੱਗਦਾ ਸੀ ਕਿ ਕੇਵਲ ਮੁਸਲਮ ਧਰਮ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਹੈਗਾ, ਪਰ ਜਿਵੇਂ ਹੁਣ 2024 ਦੇ ਵਿੱਚ ਬੀਜੇਪੀ ਸਰਕਾਰ ਬਣੀ ਤਾਂ ਨਾਲ ਦੀ ਨਾਲ ਹੁਣ ਸਿੱਖਾਂ ਨੂੰ ਟਾਰਗੇਟ ਕੀਤਾ ਜਾਣਾ ਸ਼ੁਰੂ ਹੋ ਗਿਆ ਹੈਗਾ। ਸਿੱਖਾਂ ਦੇ ਉੱਤੇ ਹਮਲੇ ਸ਼ੁਰੂ ਹੋ ਚੁੱਕੇ ਨੇ। ਇਸ ਘਟਨਾ ਦੀ ਜੇ ਗੱਲ ਕਰੀਏ ਤਾਂ ਇਹ ਘਟਨਾ ਨੂੰ ਹਾਲੇ ਤੱਕ ਕਿਸੇ ਵੀ ਮੀਡੀਆ ਦੇ ਚੈਨਲਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਛੋਟੀ ਜਿਹੀ ਵੀ ਜਗ੍ਹਾ ਨਹੀਂ ਮਿਲੀ। ਜਿਵੇਂ ਕਿ Kangna Ranaut ਦੇ ਮਾਮਲੇ ਨੂੰ ਪੂਰੀ ਹਵਾ ਦਿੱਤੀ ਗਈ, ਦੇਸ਼ ਭਰ ਦੇ ਵਿੱਚ ਉਸ 'ਤੇ ਗੱਲ ਕੀਤੀ ਗਈ, ਬਾਲੀਵੁੱਡ ਦੇ ਜਿਹੜੇ ਸਟਾਰ ਉਹ ਸਾਹਮਣੇ ਆਏ, ਇੱਥੋਂ ਤੱਕ ਕਿ ਆਮ ਲੋਕਾਂ ਨੇ ਵੀ ਉਸ ਦੇ ਉੱਪਰ ਆਪਣੀ ਚਰਚਾ ਦਿੱਤੀ। ਪਰ ਇਸ ਘਟਨਾ ਦੇ ਬਾਬਤ ਅਸੀਂ ਕਹਿਣਾ ਕਿ ਇਸ ਘਟਨਾ ਦੇ ਉੱਪਰ ਵੀ ਲੋਕ ਆਪਣੀ ਚਰਚਾ ਕਰਨ ਕਿ ਇਸ ਤਰ੍ਹਾਂ ਕੀ ਨਿਹੱਥੇ ਜਿਹੜੇ ਨੌਜਵਾਨ ਨੂੰ ਖਾਲਿਸਤਾਨੀ ਕਹਿ ਕੇ ਕੁੱਟਣਾ, ਜਿਹਦਾ ਕਿ ਕੋਈ ਕਸੂਰ ਨਹੀਂ, ਕਿਸੇ ਦੇ ਨਾਲ ਕੋਈ ਦੁਸ਼ਮਣੀ, ਕਿ ਇਹ ਕਿੰਨਾ ਕੁ ਸਹੀ ਹੈਗੀ। ਕੇਵਲ Kangna Ranaut ਦੇ ਇੱਕ ਥੱਪੜ ਵੱਜਿਆ ਤਾਂ ਉਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਕੁਝ ਬਾਲੀਵੁੱਡ ਦੇ ਸਿਤਾਰੇ ਉਹਦੇ ਪੱਖ ਦੇ ਵਿੱਚ ਆਏ ਤੇ ਕੁਝ ਵਿਰੋਧ ਦੇ ਵਿੱਚ ਵੀ ਆਏ। ਬਸ ਇੱਥੋਂ ਤੱਕ ਕਿ ਸਾਰੇ ਰਾਜਨੀਤਿਕ ਲੀਡਰ ਉਸਦੇ ਪੱਖ ਦੇ ਵਿੱਚ ਹੁੰਦੇ ਹੋਏ ਨਜ਼ਰ ਆਏ ਨੇ। ਪਰ ਇਸ ਜਿਹੜਾ ਸਿੱਖ ਨੌਜਵਾਨ ਨੂੰ ਕਿਸੇ ਨੇ ਵੀ ਜਿਹੜਾ ਇਸ ਦੀ ਗੱਲਬਾਤ ਹਾਲੇ ਤੱਕ ਨਹੀਂ ਕੀਤੀ। ਅੱਜ ਜੇ ਅਸੀਂ ਕਹਿ ਦਈਏ ਤਾਂ 11 ਜੂਨ ਦੀ ਇਹ ਘਟਨਾ ਜਿਹੜੀ ਉਹ ਦੱਸੀ ਜਾ ਰਹੀ ਹੈਗੀ। ਇਸ ਤਰੀਕੇ ਦੇ ਨਾਲ ਸਿੱਖਾਂ ਦੇ ਪ੍ਰਤੀ ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਨਫ਼ਰਤ ਭਰੀ ਗਈ, ਇਸ ਦਾ ਜ਼ਿੰਮੇਦਾਰ ਕੌਣ ਹੈ? ਕੀ ਇਸ ਦੀ ਜ਼ਿੰਮੇਦਾਰ Kangna Ranaut ਹੈ, ਜੋ ਵਾਰ-ਵਾਰ ਗੱਲ-ਗੱਲ ਦੇ ਉੱਪਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਖਾਲਿਸਤਾਨੀ ਕਹਿੰਦੀ ਹੋਈ ਨਜ਼ਰ ਆਉਂਦੀ ਹੈ? ਜੇਕਰ ਅਜਿਹਾ ਹੀ ਮਾਹੌਲ ਜਿਹੜਾ ਦੇਸ਼ ਭਰ ਦੇ ਵਿੱਚ ਸਿੱਖਾਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਸਿਰਜਿਆ ਜਾਂਦਾ ਹੈਗਾ ਤੇ ਮਾਹੌਲ ਵਿਗਾੜਿਆ ਜਾਂਦਾ, ਮਾਹੌਲ ਖਰਾਬ ਕੀਤਾ ਜਾਂਦਾ ਹੈਗਾ, ਤਾਂ ਇਸ ਦਾ ਜ਼ਿੰਮੇਦਾਰ ਕੌਣ ਹੋਵੇਗਾ? ਕਿ ਇਸ ਦੀ ਜ਼ਿੰਮੇਵਾਰੀ ਕਿਸੇ ਪ੍ਰਤੀ ਜਿਹੜੀ ਉਹ ਤੈਅ ਕੀਤੀ ਜਾਊਗੀ ਕਿ ਕੋਈ ਇਸ ਦੀ ਜ਼ਿੰਮੇਵਾਰੀ ਲੈਣ ਲਈ ਤਿਆਰ ਹੋਊਗਾ, ਚਾਹੇ ਉਹ ਰਾਜਨੀਤਿਕ ਲੀਡਰ ਹੋਵੇ ਜਾਂ ਫਿਰ ਉਹ Kangna Ranaut ਹੋਵੇ, ਕਿ ਇਸ ਮਾਮਲੇ ਦੇ ਵਿੱਚ ਕੋਈ ਆਪਣੀ ਜ਼ਿੰਮੇਵਾਰੀ ਲਊਗਾ? ਸੋ ਨਾਲ ਪੰਜਾਬੀਆਂ ਨੂੰ ਅਤੇ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਸਰਦਾਰਾਂ ਨੂੰ ਜੋ ਦਸਤਾਰਾਂ ਸਜਾਉਂਦੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਕਿਸੇ ਦੂਜੀ ਸਟੇਟ ਦੇ ਵਿੱਚ ਜਾ ਰਹੇ ਹੋਗੇ, ਕਿਸੇ ਦੂਜੀ ਸਟੇਟ ਦਾ ਸਫ਼ਰ ਕਰ ਰਹੇ ਹੋਗੇ, ਤਾਂ ਆਪਣਾ ਜਿਹੜਾ ਧਿਆਨ ਦੇ ਨਾਲ ਤੁਸੀਂ ਸਫ਼ਰ ਕਰਿਓ, ਕਿਉਂਕਿ ਨਫ਼ਰਤ ਫੈਲਾਉਣ ਵਾਲਿਆਂ ਨੇ ਦੇਸ਼ ਭਰ ਦੇ ਵਿੱਚ ਤੁਹਾਡੇ ਪ੍ਰਤੀ, ਤੁਹਾਡੇ ਕਿਰਦਾਰ ਪ੍ਰਤੀ ਨਫ਼ਰਤ ਫੈਲਾ ਦਿੱਤੀ ਹੈਗੀ। ਸੋ ਅਜਿਹੀਆਂ ਘਟਨਾਵਾਂ ਦਾ ਸਾਹਮਣੇ ਆਉਣਾ ਕਿਤੇ ਨਾ ਕਿਤੇ ਚਿੰਤਾ ਦਾ ਇੱਕ ਵਿਸ਼ਾ ਜ਼ਰੂਰ ਹੈਗਾ। ਸੋ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਉਸ ਸਿੱਖ ਨੌਜਵਾਨ ਦੇ ਬਾਰੇ ਵੀ ਉਨੀ ਕੁ ਚਰਚਾ ਜਿਹੜੀ ਦੇਸ਼ ਭਰ ਦੇ ਵਿੱਚ ਹੋ ਸਕੇ ਜਿੰਨੀ Kangna Ranaut ਦੇ ਮਾਮਲੇ ਦੇ ਵਿੱਚ ਹੋਈ ਹੈਗੀ। ਉਨੇ ਕੁ ਰਾਜਨੀਤਿਕ ਲੀਡਰ ਉਸ ਨੌਜਵਾਨ ਦੇ ਪੱਖ ਦੇ ਵਿੱਚ ਸਾਹਮਣੇ ਆਉਣ ਜਿੰਨੇ ਕੁ Kangna Ranaut ਦੇ ਪੱਖ ਦੇ ਵਿੱਚ ਸਾਹਮਣੇ ਆਏ ਸੀ। ਸੋ umeed ਕਰਦਾ ਤੁਸੀਂ ਇਸ video ਨੂੰ ਸ਼ੇਅਰ ਜ਼ਰੂਰ ਕਰੋਗੇ।